ਪਹਿਲਾਂ ਬੇਟੇ ਦੀ ਡੈਥ ਹੋਈ ਸੀ।
ਅੱਛਾ ਅੱਛਾ।
ਬੇਟੇ ਦੀ ਡੈਥ ਤੋਂ ਬਾਅਦ ਨਾ ਨੌ ਦਾ ਕੋਈ ਬੱਚਾ ਜਾਂ ਹੋਣ ਵਾਲਾ ਸੀਗਾ ਤੇ ਉਹ ਇੱਥੇ ਆ ਕੇ ਤੇ ਤਿੰਨ ਡੇਢ ਮਹੀਨੇ ਦਾ ਬੱਚਾ ਜਿਹਦੇ ਕਰਕੇ ਦੀ ਬੇਟੇ ਦੀ ਡੈਥ ਹੋ ਗਈ ਸੀ। ਰੌਲੇ ਲਾਸ਼ ਡੱਕੀ, ਪਹਿਲਾਂ ਪੈਸੇ ਦੋ। ਮੈਂ ਵੀ ਕਾਨੂੰਨ ਨਹੀਂ ਬਣਦਾ, ਕਾਨੂੰਨ 'ਚ ਰਹਿ ਕੇ ਗੱਲ ਕਰ। ਇੱਥੇ ਸਾਰਾ ਪਿੰਡ ਆਊਗਾ, ਜਿੰਦਾਬਾਦ ਮੁਰਦਾਬਾਦ ਹੋਏਗੀ। ਕਾਨੂੰਨ 'ਚ ਰਹਿ ਕੇ ਤੂੰ ਇਹ ਗੱਲ ਕਰ ਸਕਦਾ ਵੀ ਡੈੱਡ ਬੋਡੀ ਖੜੋ, ਬਾਕੀ ਦਾ ਬਾਅਦ ਚ ਬਾਅਦ 'ਚ ਵੇਖਾਂਗੇ।
ਬਾਅਦ ਵੇਖਾਂਗੇ, ਬਿਲਕੁਲ। ਡੈਡ
ਬੋਡੀ ਡੱਕ ਨਹੀਂ ਸਕਦੇ, ਜੋ ਲਾਅ ਬਣਿਆ।
ਨਹੀਂ ਡੱਕ ਸਕਦੇ ਡੈਡ।
ਕਾਨੂੰਨ ਬਣਿਆ ਆ ਲਾਅ, ਇਹ ਤੁਸੀਂ ਡੱਕ ਨਹੀਂ ਸਕਦੇ।
ਬਿਲਕੁਲ।
ਹਰ ਹਾਲਤ ਵਿੱਚ ਨਹੀਂ ਡੱਕ ਸਕਦੇ।
ਔਰ ਡੈਡ ਬੋਡੀ ਡੱਕ ਨਹੀਂ ਸਕਦੇ, ਕੋਈ ਮਰਜ਼ੀ ਹੋਵੇ।
ਪਹਿਲਾਂ ਚਾਲੀ ਤੋਂ ਪੈਂਤੀ ਆਏ, ਪੈਂਤੀ ਤੋਂ ਪੱਚੀ ਹੈਗੇ। ਹੁਣ ਵੀ ਮੈਂ ਪੈਸੇ ਨਹੀਂ ਮਿਲਦੀ, ਇੱਕ ਉਹਦਾ ਨੁਕਸਾਨ ਹੋ ਗਿਆ ਆ। ਪਹਿਲਾਂ ਵੀ ਬੇਟੇ ਦੀ ਡੈਥ ਲੱਖਾਂ ਰੁਪਈਆ ਅੱਠ ਵਜੇ ਰਾਤੀ ਲੈ
ਅੱਜ ਹੀ ਆਈ ਆ ਤੇ ਅੱਜ ਅੱਗੇ ਘਰ ਜਾਣੇ ਪਾਇਆ ਤੇ ਫੇਰ ਹੀ
ਹੁਣ ਹੋ ਗਈ।
ਕੰਮ ਕੀਤਾ ਤਾਂ ਲਾਸ਼ ਕਹਿੰਦੇ ਵੀਹ ਮਿੰਟ ਤੱਕ ਇੱਥੇ ਤੱਕ ਥੱਲੇ ਪਹੁੰਚਾ ਦਿਓ।
ਉਹ ਤੋਂ ਬਾਈਟ ਕਰ ਛੱਡ ਕਰ ਦਾਂਗੇ,
ਧੰਨਵਾਦ, ਕੋਈ ਗੱਲ ਨਹੀਂ।
ਸਾਡੀ ਨੌ ਹੈ ਜੀ, ਨੌ ਅੱਡੀ ਹੈ। ਰਾਤੀ ਅੱਠ ਵਜੇ ਲੈ ਕੇ ਆਏ ਆ। ਚੰਗੀ ਭਲੀ ਸਵੇਰੇ ਮੈਂ ਵੇਖ ਕੇ ਗਿਆ ਵਾਂ ਤੇ ਹੁਣ ਡੈਥ ਹੋ ਗਈ ਦੀ।
ਤੇ ਡੈਥ ਹੋ ਗਈ ਹੁਣ ਇਹ ਕੀ ਕਹਿੰਦੇ ਡਾਕਟਰ?
ਤੇ ਹਾਂਜੀ। ਚਾਲੀ ਹਜ਼ਾਰ ਰੁਪਇਆ ਮੰਗਣ ਦੇ। ਦੱਸੋ ਜੀ ਕਿੱਥੋਂ ਦੀ? ਗਰੀਬ ਬੰਦੇ ਚਾਲੀ ਹਜ਼ਾਰ ਜੋਗੇ ਹੈ ਹੀ। ਜਿਹੜੇ ਹੈ ਦੇ ਦੂ ਛੱਡੇ ਸਾਡੇ।
ਅੱਗੇ ਮੁੰਡਾ ਇੱਥੇ
ਹੁਣ ਡੈਡ ਬੋਡੀ ਦੇਣੀ ਆਪਾਂ?
ਦਿਨ ਦੇ ਸਵੇਰ ਦੇ ਤਰਲੇ ਲੈਣ ਦੇ, ਹੁਣ ਆ ਸਾਰੇ ਆਏ ਆ ਤੇ ਭੈਣ ਭਰਾ ਆਏ ਆ ਤੇ ਫੇਰ ਆਣ ਕੇ ਮਾੜਾ ਜਿਹਾ ਨੇ ਕਿਹਾ ਵੀ ਹੁਣ ਦਿੰਨੇ ਆ।
ਕਿਹਾ ਸੀ ਧਰਨਾ।
ਸਾਡੇ ਆਹ ਸਰਪੰਚ ਸਾਹਿਬ ਹੁਣੀ ਆਏ ਆ।
ਧਰਨੇ ਤੇ ਜਦੋਂ ਆ ਗਏ ਫੇਰ ਫੇਰ ਮੰਨੇ ਆ।
ਫੇਰ ਮੰਨਣ ਲੱਗੇ ਮਾੜੇ ਜਿਹੇ।
ਅੱਛਾ, ਡੈਡ ਬੋਡੀ ਦਿੰਦੇ ਪਏ।
ਸਵੇਰ ਦੇ ਹੀ ਤਰਲੇ ਮੰਨਦੇ ਆ।
ਕੀ ਕਹਿੰਦੇ ਕੀ?
ਚਾਲੀ ਕਹਿੰਦਾ, ਕਦੀ ਕਹਿੰਦਾ ਚਾਲੀ ਹਜ਼ਾਰ ਰੁਪਇਆ ਜਮ੍ਹਾਂ ਕਰੋ।
ਫੇਰ ਲਾਸ਼ ਦੇਣੀ ਇਹਨਾਂ ਨੇ।
ਫੇਰ ਲਾਸ਼ ਦੇਣੀ ਆ।
ਗੱਡੀ ਪਾਈ ਆ ਕਲਾਂ ਵਾਲਿਆਂ ਨੇ।
ਕੀ ਹਸਪੀਟਲ ਦਾ ਨਾਮ ਆ, ਕੀ ਸਾਰਾ ਗੱਲਬਾਤ ਹੋਈ ਇੱਥੇ?
ਮੈਂ ਮੌਜੂਦਾ ਐਮਸੀ ਵਾਰਡ ਨੰਬਰ ਛੇ ਤੋਂ ਬਲਰਾਜ ਸਿੰਘ। ਮੈਨੂੰ ਵੀਰਾਂ ਨੇ ਫੋਨ ਕੀਤਾ ਵੀ ਲਾਸ਼ ਡੱਕ ਲਈ ਆ ਤੇ ਪੈਸੇ ਦੀ ਮੰਗ ਕਰਦੇ ਆ। ਦੇਖੋ, ਜੋ ਭਗਵੰਤ ਮਾਨ ਨੇ ਇੱਕ ਲਾਅ ਬਣਾਇਆ ਵੀ ਤੁਸੀਂ ਆਪ ਦਾ ਡੈੱਡ ਬਾਡੀ ਨਹੀਂ ਡੱਕ ਸਕਦੇ ਡਾਕਟਰ, ਬਾਅਦ ਦੀ ਬਾਅਦ ਦੀ ਗੱਲ ਆ ਦੂਜੀ ਪੈਸਿਆਂ ਦੀ, ਪਰ ਡੈੱਡ ਬੋਡੀ ਨਹੀਂ ਡੱਕ ਸਕਦੇ। ਮੈਂ ਹਸਪੀਟਲ ਵਾਲਿਆਂ ਡਾਕਟਰ ਸਾਹਿਬ ਨੇ ਇੱਕੋ ਗੱਲ ਕੀਤੀ, ਮੈਂ ਡਾਕਟਰ ਸਾਹਿਬ ਦੇਖੋ, ਲਾ ਜੋ ਲਾਅ ਬਣਦਾ, ਤੁਸੀਂ ਡੈੱਡ ਬੋਡੀ ਜਿਹੜੀ ਆ ਡੱਕ ਨਹੀਂ ਸਕਦੇ। ਜੇ ਲਾਅ 'ਚ ਡੱਕ ਸਕਦੇ ਹੋ, ਮੈਨੂੰ ਲਿਖ ਕੇ ਦੇ ਦਿਓ, ਅਸੀਂ ਆਪ ਦੀ ਕਾਰਵਾਈ ਕਰਾਂਗੇ, ਤੁਸੀਂ ਆਪ ਦੀ ਕਰ ਲਿਓ। ਜੋ ਬੰਦਾ ਹਾਂਜੀ।
ਕਿੰਨੇ ਪੈਸੇ ਦੀ ਮੰਗ ਕਰਦੇ ਸੀ? ਕਿੰਨੇ ਪੈਸੇ ਦੀ ਮੰਗ ਕਰਦੇ ਸੀ?
ਜਿੱਦਾਂ ਮੈਨੂੰ ਵੀਰਾਂ ਨੇ ਦੱਸਿਆ ਵੀ ਪਹਿਲਾਂ ਚਾਲੀ ਹਜ਼ਾਰ ਮੰਗਿਆ, ਫਿਰ ਪੈਂਤੀ ਦੇ, ਹੁਣ ਪੱਚੀ ਦੇ।
ਤੇ ਸਵੇਰ ਦੇ ਦੇ ਰਹੇ ਪਾਰਟੀ?
ਸਵੇਰ ਸਵੇਰ ਦੇ ਦੇ ਰਹੇ।
ਸਵੇਰ ਦੇ ਖੱਜਲ ਖਰਾਬ ਕਰ ਰਹੇ।
ਹੂੰ। ਹਾਂ, ਹੁਣ ਮੈਂ ਆਖਿਆ ਵੀ ਸਾਰਾ ਪਿੰਡ ਆ ਜਾਣਾ, ਸੜਕ ਤੇ ਅਸੀਂ ਬਹਿ ਜਾਣਾ ਦਰੀਆਂ ਵਿਛਾ ਕੇ। ਅਸੀਂ ਤੇਰੇ ਕੋਲ ਜਵਾਬਦਾਰੀ ਮੰਗਣੀ ਹੈ ਵੀ ਜੋ ਭਗਵੰਤ ਮਾਨ ਨੇ ਲਾਅ ਬਣਾਇਆ, ਕੀ ਗੱਲ ਆ, ਉਹ ਮੁੱਖ ਮੰਤਰੀ ਨੇ ਗਲਤ ਲਾਅ ਬਣਾਤਾ? ਜੇ ਲਾਅ ਦੇ ਮੁਤਾਬਕ ਡਾਕਟਰ ਨਾਲ ਚੱਲਣਗੇ, ਹਸਪੀਟਲ ਨਾਲ ਚੱਲਣਗੇ, ਚੱਲੂ ਕਿਹੜਾ?
ਮਤਲਬ ਗੁੰਡਾਗਰਦੀ ਹਿਸਾਬ ਦੀ।
ਗੁੰਡਾਗਰਦੀ ਆ, ਸਿੱਧਾ ਹੀ ਗੁੰਡਾਗਰਦੀ ਆ। ਆ ਇਹਦਾ ਬੇਟਾ ਇੱਕ, ਇਹਦਾ ਬੇਟੇ ਦੀ ਡੈਥ ਹੋ ਗਈ ਪਹਿਲਾਂ ਇੱਥੇ ਇੱਥੇ ਇਹੋ ਹੀ ਹਸਪੀਟਲ 'ਚ।
ਇੱਥੇ ਹੋ ਚੁੱਕਾ ਹਾਂ ਮੇਰਾ ਉਹ ਤੇ ਇਹਨਾਂ ਫਿਰ ਪਤਾ ਟੀਕਾ ਆ ਦੇਖੋ।
ਮਾਤਾ ਜੀ, ਕੀ
ਅਸੀਂ ਅੱਠ ਵਜੇ ਲਿਆ ਅੱਠ ਵਜੇ ਲਿਆਂਦਾ ਸੀ ਇਹਨਾਂ ਨੂੰ ਰਾਤ, ਤੇ ਬੜੇ ਇਹਨਾਂ ਨੇ ਪੈਸੇ ਲਏ ਆ, ਬੜੇ ਬਣਾਏ ਆ। ਤੇ ਹੁਣ ਜਦੋਂ ਅਸੀਂ ਲਾਸ਼ ਅੱਠ ਵਜੇ, ਬਾਰਾਂ ਵਜੇ ਦੀ ਗੱਲ ਆ।
ਉਹ ਕਿੱਥੋਂ ਆਈ?
ਮੌਤ ਇਹੋ ਹੀ ਠੀਕ ਨਹੀਂ ਜ਼ਿਆਦਾ ਏ ਤੇ ਕਹਿੰਦੇ ਠੰਡ ਲੱਗੀ ਆ। ਇਹਨਾਂ ਨੇ ਸਾਰਾ ਕੁਝ ਕੀਤਾ, ਕਾਰਵਾਈ ਕੀਤੀ ਆ, ਸਾਨੂੰ ਦੱਸਿਆ ਵੀ ਆ, ਤੇ ਫਿਰ ਇਹਨਾਂ ਉਦੋਂ ਕਹਿੰਦੇ ਡੈਡ ਬੋਡੀ ਸਾਨੂੰ ਦਿੱਤੀ। ਬਾਰਾਂ ਵਜੇ ਦੀ ਗੱਲ ਕਿਉਂ ਨਹੀਂ ਦਿੱਤੀ? ਅਸੀਂ ਕਿੰਨੇ ਉਦੋਂ ਜਵਾਬ ਦੇ ਦਿੰਦੇ। ਕਿੰਨੇ ਜੀ ਆ ਹੁਣ ਆਏ ਤੇ ਹੁਣ ਇਹ ਦੇਣ ਦੇ ਆ ਸਾਨੂੰ।
ਕਿੰਨੇ ਚਿਰ ਡੈਡ ਬੋਡੀ ਡੱਕ ਛੜੀ ਇਹਨਾਂ ਨੇ?
ਦਸ ਬਾਰਾਂ ਵਜੇ ਦੀ ਗੱਲ ਆ।
ਅਜੇ ਤੱਕ ਨਹੀਂ ਦਿੱਤੀ
ਨਾ, ਅਜੇ ਵੇਲ ਉੱਥੇ ਹੀ ਆ।
ਕੀ ਕਹਿੰਦੇ?
ਪੈਸੇ ਮੰਗਦੇ, ਬਸ ਪੈਸੇ ਦੋ। ਪੈਸੇ ਕਿੱਥੇ ਦਈਏ? ਗਰੀਬ ਬੰਦਾ, ਉਹ ਤਾਂ ਲੁੱਟਿਆ ਗਿਆ ਅੱਗੇ ਹੀ। ਥੋੜੇ ਦਿਨ ਥੋੜਾ ਚਿਰ ਹੋਇਆ ਉਹਦੇ ਬੇਟੇ ਦੀ ਅੱਗੇ ਡੈਥ ਹੋਈ ਆ, ਤੇ ਕਿੱਥੋਂ ਦੇਗਾ ਗਰੀਬ ਬੰਦਾ ਇੰਨਾ ਪੈਸੇ?
ਉਹਦਾ ਕਿੰਨੇ ਪੈਸੇ ਦੇ ਚੁੱਕੇ ਇਹਨੂੰ?
ਪੈਸੇ ਵਾਵਾ ਚਲੀ ਗਏ ਆ, ਚਾਲੀ ਹਜ਼ਾਰ ਰੁਪਇਆ ਦਿੱਤਾ ਵਾ, ਡੇਢ ਲੱਖ ਰੁਪਇਆ ਲੱਗ ਗਿਆ, ਤੇ ਹੁਣ ਫੇਰ ਇਹਨਾਂ ਕਿੰਨੇ ਪੈਸੇ ਬਣਾਏ ਆ।
ਪੂਰੀ ਹੋਣ ਉਧਰ ਤੀਹ ਹਜ਼ਾਰ ਦੀ ਦਵਾਈ ਲਿਖ ਦਿੱਤੀ ਇਹਨਾਂ ਨੇ।
ਤੇ ਫਿਰ ਉਹ ਦਵਾਈ ਹੁਣ ਵਾਪਸ ਕੀਤੀ।
ਤੁਸੀਂ ਦੇਖ ਰਹੇ ਹੋ Star News Punjabi.